ਛੁੱਟ ਕੇ ਜਾਣਾ ਤੁਸੀਂ, ਕਿਉਂਕਿ ਤੁਸੀਂ ਛੁਡਾਏ ਗਏ ਆ, ਸਵਰਗ ਤੋਂ ਛੁਡਾਏ ਗਏ ਆ। ਅੱਜ ਅੱਜ ਗਹਿਰੇ ਰੋਗ ਅੱਜ ਤੁਹਾਡੀ ਜ਼ਿੰਦਗੀ ਚੋਂ ਚਲੇ ਜਾਣੇ ਆ। ਤੋ ਬੜੀ ਤਸੱਲੀ ਹੌਸਲੇ ਦੇ ਨਾਲ ਉਸ ਆਇਲ ਨੂੰ ਆਪਣੇ ਸਿਰ ਤੇ ਆਉਣ ਦਈਓ, ਆਪਣੇ ਹੱਥਾਂ ਤੇ। ਪਰਮੇਸ਼ਵਰ ਅੱਜ ਤੁਹਾਨੂੰ ਆਜ਼ਾਦ ਕਰਕੇ ਭੇਜਣ ਲੱਗੇ ਆ, ਕਿਉਂਕਿ ਆਪਾਂ ਗਵਾਹੀਆਂ ਜਦੋਂ ਸੁਣਦੇ ਆ ਤਾਂ ਇਹ ਇਹ ਇਦਾਂ ਨਹੀਂ ਹੈ, ਇਹ ਢੋਲ ਢਮੱਕਿਆਂ ਨਾਲ ਓਏ ਬਸ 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 ਆ ਗਏ, ਕਿਉਂਕਿ ਇਹਨਾਂ ਨੂੰ ਪਰਮੇਸ਼ਵਰ ਨੇ ਸਾਰਿਆਂ ਨੂੰ ਐਸਾ ਬਲੈਸ ਕੀਤਾ। ਓ ਜੀਸਸ, ਇਹ ਕਿੰਨੇ ਸਾਲਾਂ ਦੇ ਬਾਅਦ ਮਿਲਿਆ ਆਪਾਂ ਨੂੰ ਬੇਬੀ? ਦਿਓ ਇਹਨਾਂ ਨੂੰ ਮਾਈਕ। ਅੱਛਾ, ਇਹ ਤੁਹਾਡੇ ਟੇਬਲ ਵਾਲਿਆਂ ਨੇ ਭਵਨ ਦੀ ਜ਼ਮੀਨ ਦੇ ਲਈ। ਅੱਛਾ, ਇਹ ਉਹਨਾਂ ਸਾਰਿਆਂ ਦੀ ਲਿਸਟ ਹੈ। ਵਾਹ ਬਈ ਵਾਹ, ਗॉड ਬਲੈਸ you. ਇਹਨਾਂ ਦੀ ਲਿਸਟ, ਇਹ ਸਾਰਾ ਕੁਝ ਡਾਲੋ ਇਹਨਾਂ ਦੇ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਹਰ ਬੰਦਾ ਉਹਨੂੰ ਪਤਾ ਹੈ ਬਲੇਸਿੰਗ ਕਿੱਦਾਂ ਚਾਹੀਦੀ ਹੈ। ਔਰ ਪਰਮੇਸ਼ਵਰ ਦੇ ਘਰ ਦੇ ਅੰਦਰ ਖਾਸ ਤੌਰ ਤੇ ਇਹ ਮੱਖੂ ਭਵਨ ਤੇ ਤੁਸੀਂ ਸੁਣਿਆ ਹੈ ਕਿ ਕੀ ਪਰਮੇਸ਼ਵਰ ਕਹਿੰਦੇ ਹੈ, ਔਰ ਇੱਥੇ ਆਉਣ ਵਾਲੇ, ਇੱਥੇ ਬੋਣ ਵਾਲੇ ਔਰ ਵਿਸ਼ਵਾਸ ਕਰਨ ਵਾਲੇ ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਆ। ਇਹ ਆਪਾਂ ਇਹਨਾਂ ਦੀ ਪਹਿਲਾਂ ਗਵਾਹੀ ਸੁਣੀ ਸੀ ਜਦੋਂ ਇਹਨਾਂ ਨੇ ਕਨਸੀਵ ਕੀਤਾ ਸੀ, ਔਰ ਮੈਂ ਤੁਹਾਨੂੰ ਦੱਸਿਆ ਸੀ ਕਿ ਜਲਦ ਆਪਾਂ ਗਵਾਹੀ ਸੁਣਾਂਗੇ, ਨਾਲ ਬੇਬੀ ਨੂੰ ਵੇਖਾਂਗੇ। ਅੱਜ ਤਾਂ ਇਹ ਇਕੱਲੇ ਆਏ ਆ, ਇਹ ਆਪਣੇ ਬੇਬੀ ਨੂੰ ਲੈ ਕੇ ਆਉਣਗੇ, ਔਰ ਅੱਜ ਗਵਾਹੀ ਨਾਲ ਆਈ ਹੈ ਔਰ ਗਵਾਹੀ ਰੋ ਕੇ ਦੱਸ ਰਹੀ ਹੈ ਕਿ ਮੈਂ ਮੌਜੂਦ ਹਾਂ ਇੱਥੇ। ਓਏ, ਇਹਨੂੰ ਵੀ ਪਤਾ ਚੱਲ ਗਿਆ ਮਾਈਕ ਆ, ਉਹਨੇ ਚੁੱਪ ਕਰ ਗਿਆ ਅੱਗੋਂ। ਓ ਜੀਸਸ, ਮਹਾਅਭਿਸ਼ੇਕ ਦੇ ਬੇਬੀ, ਚਾਰ ਸਾਲ ਬਾਅਦ ਪਰਮੇਸ਼ਵਰ ਨੇ ਬੱਚਾ ਦਿੱਤਾ ਤੁਹਾਨੂੰ। ਤੇ ਪ੍ਰਭੂ ਚ ਕਿੰਨੇ ਟਾਈਮ ਤੋਂ ਆ?
ਦੋ ਸਾਲ ਤੋਂ ਭਾਈ।
ਦੋ ਸਾਲ ਤੋਂ।
ਹਾਂਜੀ ਹਾਂਜੀ।
ਤੇ ਬੱਚੇ ਵਾਸਤੇ ਹੀ ਪ੍ਰਭੂ ਦੇ ਵਿੱਚ ਆਏ ਸੀ?
ਹਾਂਜੀ ਬਾਬਾ ਜੀ।
ਹੂੰ। ਤੇ ਕਿੰਨਾ ਚਿਰ ਨਹੀਂ ਹੋਇਆ ਭਵਨ ਚ ਆ ਕੇ ਵੀ?
ਇੱਕ ਸਾਲ ਬਾਬਾ ਜੀ ਇੱਥੇ ਭਵਨ ਚ ਆਏ ਸੀ ਤੇ ਉਦੋਂ ਬਾਅਦ ਵਿੱਚ ਬਲੇਸਿੰਗ ਮਿਲ ਗਈ ਸੀ ਸਾਨੂੰ।
ਇਹ ਨਾਰਮਲ ਦੱਸਦੇ ਪਏ ਆ, ਪਰ ਜਦੋਂ ਇਹ ਐਤਵਾਰ ਆਉਂਦੇ ਸੀ ਨਾ, ਹਰ ਐਤਵਾਰ, ਤੇ ਲਾਸਟ ਦੇ ਵਿੱਚ ਇਹੀ ਮੈਨੂੰ ਪੁੱਛਦੇ ਹੁੰਦੇ ਸੀਗੇ ਵੀ ਅੱਜ ਬੱਚਿਆਂ ਦੀਆਂ ਗਵਾਹੀਆਂ ਤਾਂ ਸੁਣੀਆਂ ਤੇ ਸਾਡੇ ਕਦੋਂ ਹੋਏਗਾ?
ਔਰ ਵਿੱਚੋਂ ਜੇ ਕੁਝ ਵੀਰਵਾਰ ਆਏ ਵੀ ਨਹੀਂ ਸੀ ਨਾ, ਐਤਵਾਰ।
ਪਾਪਾ ਜੀ ਨਹੀਂ ਐਤਵਾਰ ਅਸੀਂ ਝੋਨੇ ਟਾਈਮ ਤੇ ਨਹੀਂ ਆਏ ਸੀ।
ਹੈਂ? ਕਿੰਨੇ ਟਾਈਮ? ਝੋਨੇ ਦੇ ਟਾਈਮ।
ਹਾਂਜੀ, ਇੱਕ ਦਿਨ ਹੀ ਨਹੀਂ ਆਏ।
ਉਸ ਤੋਂ ਬਾਅਦ ਦੇ ਵਿੱਚ ਫੇਰ ਆਏ ਔਰ ਆ ਕੇ ਕਹਿੰਦੇ ਕਿ ਸਾਨੂੰ ਸੱਚੀ ਦੱਸੋ ਵੀ ਸਾਡੇ ਹੋਏਗਾ ਵੀ ਕਿ ਨਹੀਂ।
ਹਾਂਜੀ ਪਾਪਾ।
ਉਹ ਕਿਉਂ ਕਹਿੰਦੇ ਸੀ ਏਦਾਂ, ਕਿਉਂ ਨਹੀਂ ਵਿਸ਼ਵਾਸ ਹੁੰਦਾ ਸੀ, ਕੀ ਗੱਲ ਸੀ ਉਹ?
ਪਾਪਾ ਜੀ ਮਿਹਣੇ ਵੱਜਦੇ ਸੀ, ਤਾਂ ਕਰਕੇ ਪੁੱਛਦੇ ਸੀ ਵਾਰ-ਵਾਰ ਅਸੀਂ ਕਿ ਸਾਨੂੰ ਦੱਸੋ ਪਾਪਾ ਜੀ ਕਦੋਂ ਹੋਵੇਗਾ।
ਅੱਛਾ।
ਤੁਸੀਂ ਪਾਪਾ ਜੀ ਕਿਹਾ ਸੀ ਤੁਸੀਂ ਕੱਪੜੇ ਲੈ ਕੇ ਰੱਖ ਲਓ ਤੇ ਨਾਲੇ ਤੁਹਾਨੂੰ ਜਿਹੜੇ ਮਿਹਣੇ ਵੱਜਦੇ ਉਹ ਵੱਜ ਲੈਣ ਦਿਓ।
ਅੱਛਾ।
ਹਾਂਜੀ, ਸਮਾਂ ਇਹੀ ਹੈ ਬਸ ਪ੍ਰਭੂ
ਵੀ ਇਹ ਮਿਹਣੇ ਸੁਣਨ ਦਾ ਟਾਈਮ ਹੈ, ਹੋਰ ਵੱਜ ਲੈਣ ਦੋ, ਯਾਨੀ ਜਿਹੜੇ ਵੱਜਣੇ ਆ।
ਹਾਂਜੀ, ਤੇ ਉਸ ਤੋਂ ਬਾਅਦ ਪ੍ਰਭੂ ਨੇ ਜਦੋਂ ਤੁਹਾਡਾ ਕੰਮ ਕਰਨਾ ਹੋ ਜਾਣਾ ਆਪੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਸੁਣ ਲਓ।
ਉਹਦੇ ਪਾਪਾ ਜੀ ਪਤਾ ਵੀ ਨਹੀਂ ਲੱਗਿਆ।
ਆਹਾ, ਦੇਖੋ ਜਿਹੜੀ ਦੁਸ਼ਟ ਆਤਮਾ ਨੇ ਇਹਨਾਂ ਦਾ ਗਰਭ ਫੜਿਆ ਸੀ, ਉਹ ਕਦੇ ਵੀ ਛੱਡਣ ਲਈ ਤਿਆਰ ਨਹੀਂ ਸੀ। ਗਹਿਰਾ ਜਾਦੂ ਟੂਣਾ ਸੀ ਪੇਟ ਦੇ ਅੰਦਰ, ਉਸ ਯੂਟਰਸ ਦੇ ਅੰਦਰ। ਪਰ ਜਦੋਂ ਤੁਸੀਂ ਸ਼ਬਦਾਂ 'ਚ ਬਣੇ ਆ, ਤੁਹਾਨੂੰ ਦੱਸਿਆ ਜਾ ਰਿਹਾ ਕਿ ਆਹ ਚੀਜ਼ ਨਹੀਂ ਕਰਨੀ, ਆ ਕਰਨੀ ਹੈ। ਔਰ ਜਦੋਂ ਤੁਸੀਂ ਉਹਨਾਂ ਸ਼ਬਦਾਂ 'ਚ ਬਣੇ ਆ, ਹਦਾਇਤਾਂ 'ਚ ਬਣੇ ਆ, ਇੱਕ ਮਸਾ 'ਚ ਬਣੇ ਆ, ਇੱਕ ਹੱਥ ਥੱਲੇ ਆ, ਤੇ ਫਿਰ ਪਰਮੇਸ਼ਵਰ ਨੇ ਬਿਨਾਂ ਗਵਾਹੀ ਤੋਂ ਤੁਹਾਨੂੰ ਰਹਿਣ ਨਹੀਂ ਦੇਣਾ। ਅੱਜ ਇਹ ਪੂਰੇ ਚਾਰ ਸਾਲਾਂ ਦੇ ਬਾਅਦ ਆਪਣੇ ਬੇਬੀ ਦੇ ਨਾਲ ਖੜੇ ਆ। ਬਹੁਤ ਸਾਰੇ ਲੋਕ ਜਾਣਦੇ ਆ ਕਿ ਐਂਡ ਵਾਲੇ ਟਾਈਮ ਤੇ ਇੱਥੇ ਹੀ ਦੁਸ਼ਟ ਆਤਮਾ ਕਹਿੰਦਾ ਸੀ ਕਿ ਤੂੰ ਜੋ ਮਰਜ਼ੀ ਕਰ ਲੈ, ਮੈਂ ਇਹਦਾ ਬੱਚਾ ਪੇਟ 'ਚ ਮਾਰਨਾ ਹੂੰ
ਮਾਰ ਦੇਣਾ ਹੈ। ਹਾਂਜੀ, ਏਦਾਂ ਕਹਿੰਦਾ ਸੀ ਮੈਂ ਮਾਰ ਦੇਣਾ ਹੈ, ਹੋਣ ਹੀ ਨਹੀਂ ਦੇਣਾ।
ਲਾਸਟ ਤੱਕ ਦੁਸ਼ਟ ਆਤਮਾ ਕਹਿੰਦਾ ਸੀ ਨਹੀਂ ਨਹੀਂ ਨਹੀਂ, ਇਹਨੂੰ ਨਹੀਂ, ਇਹ ਮੈਂ ਮਾਰ ਦੇਣਾ, ਤੂੰ ਲਾ ਲਾ ਜ਼ੋਰ। ਪਰ ਮੈਨੂੰ ਪਤਾ ਸੀ ਇਹ ਮੇਰਾ ਜ਼ੋਰ ਨਹੀਂ ਹੈ, ਇਹ ਮੇਰੇ ਯਿਸੂ ਦਾ ਜ਼ੋਰ ਹੈ। ਜਿਹੜਾ ਉਹਨੇ ਜ਼ੋਰ ਦਿੱਤਾ ਹੈ ਉਹਦਾ ਜ਼ੋਰ ਹੈ। ਔਰ ਮੈਨੂੰ ਪਤਾ ਸੀ ਇਹ ਕਿ ਜਿਹੜੇ ਜ਼ੋਰ ਨਾਲ ਉਹਨੇ ਗਰਭ 'ਚ ਬੱਚਾ ਭੇਜਿਆ, ਉਸੇ ਜ਼ੋਰ ਨਾਲ ਗਰਭ 'ਚੋਂ ਬਾਹਰ ਵੀ ਲੈ ਕੇ ਆਏਗਾ। ਔਰ ਲਗਾਤਾਰ ਇਹਨਾਂ ਨੂੰ
ਪਾਪਾ ਜੀ ਇਹ ਡਾਕਟਰ ਕੋਲ ਲੈ ਗਏ ਸੀ, ਕਹਿੰਦੇ ਵੱਡਾ ਆਪਰੇਸ਼ਨ ਹੋਵੇਗਾ, ਫਿਰ ਰੈਫਰ ਕਰਤਾ ਸੀ ਫਿਰੋਜ਼ਪੁਰ। ਆ ਹੈਗਾ ਸਬੂਤ ਆਪਣੇ ਕੋਲ।
ਕਿਉਂ ਕਹਿੰਦੇ ਸੀ?
ਕਹਿੰਦੇ ਨਹੀਂ ਕੇਸ ਹੋਣਾ, ਸੈੱਲ ਕੱਟਨੇ।
ਚੰਗੀ ਤਰ੍ਹਾਂ ਨਾਲ ਇਹਨੂੰ।
ਜੈ ਮਸੀਹ ਪਾਪਾ, ਮੰਮਾ ਨੂੰ ਜੈ ਮਸੀਹ, ਆਈ ਹੋਈ ਕਲੀਸਿਆ ਨੂੰ ਜੈ ਮਸੀਹ। ਪਾਪਾ ਜੀ ਜਦੋਂ ਅਸੀਂ ਹਸਪਤਾਲ 'ਚ ਗਏ ਤੇ ਕਹਿੰਦੇ ਤੁਹਾਡਾ ਵੀ ਵੱਡਾ ਆਪਰੇਸ਼ਨ ਹੋਵੇਗਾ ਤੇ ਨਹੀਂ ਹੋਣਾ ਵੀ ਤੁਹਾਡਾ ਵੀ ਨਾਰਮਲ। ਅਸੀਂ ਕਿਹਾ ਨਹੀਂ, ਸਾਡੇ ਪਾਪਾ ਦੇ ਸ਼ਬਦ ਨੇ, ਨਾਰਮਲ ਹੀ ਹੋਣਾ ਹੈ। ਤੇ ਕਹਿੰਦੇ ਤੇਰੇ ਸੈੱਲ ਘੱਟ ਨੇ, ਤੇਰਾ ਵੱਡਾ ਆਪਰੇਸ਼ਨ ਹੀ ਹੋਣਾ ਹੈ। ਜਦੋਂ ਅਸੀਂ ਘਰ ਜਾਂਦੇ ਸੀ ਸੈੱਲ ਘੱਟ ਜਾਂਦੇ, ਜਦੋਂ ਇੱਥੇ ਭਵਨ ਆਉਂਦੇ ਸੈੱਲ ਪੂਰੇ ਹੋ ਜਾਂਦੇ ਸੀ।
ਦੇਖ ਰਹੇ ਹੈ, ਕਿੱਦਾਂ ਕਿੱਦਾਂ ਦੇ ਸ਼ੈਤਾਨ ਤਾਂਡਵ ਕਰਦਾ ਗਵਾਹੀ ਨੂੰ ਖਰਾਬ ਕਰਨ ਦੇ ਲਈ। ਪਰ ਗਵਾਹੀ ਬਣਦੀ ਕਿੰਨਾਂ ਦੇ ਜ਼ਿੰਦਗੀ 'ਚ ਆ? ਜਿਹੜੇ ਸ਼ਬਦਾਂ 'ਚ ਬਣੇ ਰਹਿੰਦੇ। ਇਹਨਾਂ ਨੇ ਇੱਥੇ ਆਉਣਾ, ਸਾਰਾ ਕੁਝ ਸਰੀਰ ਸਹੀ, ਜਦੋਂ ਘਰੇ ਜਾਣਾ, ਡਿਲੀਵਰੀ ਦਾ ਟਾਈਮ ਆਇਆ ਸੀ, ਦਸ ਮਹੀਨੇ ਬਾਅਦ ਹੋਈ ਡਿਲੀਵਰੀ ਆਪਣੀ।
ਹਾਂਜੀ ਪਾਪਾ ਜੀ।
ਨੌਵਾਂ ਮੰਥ ਕੰਪਲੀਟ, ਦਸਵਾਂ ਅੱਧਾ, ਫਿਰ ਦਸਵਾਂ ਪੂਰਾ, ਤੇ ਡਾਕਟਰ ਕਹਿ ਰਹੇ ਕਿ ਆਪਰੇਸ਼ਨ ਹੀ ਹੋਣਾ, ਜੋ ਮਰਜ਼ੀ ਕਰ ਲਓ। ਪਰ ਮੈਨੂੰ ਪਰਮੇਸ਼ਰ ਕਹਿ ਰਿਹਾ ਸੀ, ਨਹੀਂ ਨਹੀਂ, ਆਪਰੇਸ਼ਨ ਨਹੀਂ, ਇਹ ਦੁਸ਼ਟ ਆਤਮਾ ਜਿਹੜੀ ਖਰਾਬ ਕਰਨਾ ਚਾਹੁੰਦੀ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਰਮੇਸ਼ਰ ਦੇ ਪਿਆਰਿਓ ਕਿ ਆਪਾਂ ਪਰਿਵਾਰ ਗੱਲਾਂ ਨਾਲ ਹੀ ਨਹੀਂ ਕਹਿੰਦੇ, ਆਪਾਂ ਕਰਕੇ ਦਿਖਾਉਨੇ ਆ ਕਿ ਪਰਿਵਾਰ ਆਪਣਾ। ਜਦੋਂ ਇਦਾਂ ਹੋ ਰਿਹਾ ਸੀ ਹੈਪੀ ਕਿ ਡਾਕਟਰ ਕਹਿੰਦੇ ਆਪਰੇਸ਼ਨ ਹੋਣਾ, ਘਰੇ ਜਾਂਦੇ ਆ ਤੇ ਇਹ ਬਿਮਾਰ ਹੋ ਜਾਂਦੀ, ਲੱਤਾਂ ਚੋਂ ਜਾਨ ਖਤਮ, ਜਦੋਂ ਚੈੱਕ ਕਰਾਉਣੇ ਸੈੱਲ ਡਾਊਨ।
ਹਾਂਜੀ ਪਾਪਾ ਜੀ।
ਕੀ ਕੀਤਾ ਫਿਰ ਆਪਾਂ?
ਪਾਪਾ ਜੀ, ਪੰਜ ਦਿਨ ਇੱਥੇ ਰਹਿ ਕੇ ਗਏ ਸੀ ਤੁਸੀਂ। ਪਾਪਾ ਜੀ ਕਿਹਾ ਸੀ ਬੁੱਧਵਾਰ ਇੱਥੇ ਆ ਜਾਓ, ਰਹੋ ਇੱਥੇ, ਸੇਵਾ ਕਰੋ, ਟੈਂਟ ਦੀ ਸੇਵਾ ਕਰੋ। ਮੈਂ ਟੈਂਟ ਦੀ ਸੇਵਾ ਕਰਦਾ ਸੀ ਪਾਪਾ ਜੀ। ਜਿੱਦਣ ਵੀ ਤੁਸੀਂ ਛੁੱਟੀ ਗਏ ਸੀ, ਚੱਲ ਚੱਲ ਜਾਓ ਘਰੇ, ਉਦੋਂ ਮੈਂ ਗਿਆ ਤੇ ਇਹਦੇ ਫਿਰ ਚੈੱਕ ਕਰਾਇਆ ਸੈੱਲ, ਤੇ ਉੱਥੇ ਜਾ ਕੇ ਘੱਟ ਪਹਿਲੇ ਗਏ ਸੀ, ਫਿਰ ਉਹ ਪੂਰੇ ਹੋ ਗਏ, ਇਕਾਨਵੇਂ ਪਰ ਹੋ ਗਏ ਸੀ।
ਹਦਾਇਤਾਂ ਚ ਕਿਹਾ, ਸ਼ਬਦਾਂ 'ਚ ਕਿ ਇੱਥੇ ਰਹਿ, ਰਹਿਣ ਦੇ, ਜਾਣ ਨੂੰ ਕਰ।
ਇਕਿਆਸੀ ਇਕਿਆਸੀ ਹਜ਼ਾਰ ਸੀ ਸੈੱਲ।
ਸੇਵਾ ਕਰ ਟੈਂਟ ਦੀ।
ਇੱਕ ਲੱਖ
ਪ੍ਰਭੂ ਤੰਬੂਆਂ 'ਚ ਉਤਰਦਾ, ਇਹਨਾਂ ਨੂੰ ਤੰਬੂਆਂ ਨੂੰ
ਇੱਕ ਲੱਖ ਪੰਦਰਾਂ ਹੋ ਗਏ ਸੀ ਸੈੱਲ।
ਔਰ ਇਹ ਬੇਟੀ ਘਰ ਰੱਖਿਆ ਇਹਨੂੰ ਔਰ ਇੱਥੇ ਸੇਵਾ ਕਰਦੇ ਰਹੇ। ਪੰਜ ਛੇ ਦਿਨ ਬਾਅਦ ਫੇਰ ਚਲੇ ਗਏ, ਕਹਿੰਦੇ ਜੀ ਕੇਸ ਉੱਥੇ ਹੀ ਕਰਾ ਲਾਂਗੇ। ਮੈਂ ਕਿਹਾ ਕਰਾ ਲਿਓ। ਪਰ ਫੇਰ ਉੱਥੇ ਜਾ ਕੇ ਉਹੀ ਚੀਜ਼ ਕਿ ਨਹੀਂ ਜੀ, ਇਹਦਾ ਆਪਰੇਸ਼ਨ ਨਹੀਂ ਹੋਣਾ। ਮੈਂ ਕਿਹਾ ਵਾਪਸ ਆ ਜਾਓ, ਮੈਂ ਤੁਸੀਂ ਮੇਰੇ ਪਰਿਵਾਰ ਦੇ ਜਾਣਾ, ਜਿੱਦਾਂ ਇਹ ਇਹ ਮੇਰੀ ਬੇਟੀ ਆ, ਇਹਦਾ ਆਪੇ ਮੈਂ ਕਰਾਉਂਗਾ, ਜਿੱਦਾਂ ਵੀ ਹੋਊਗਾ ਕਰਾ ਲਾਂਗੇ। ਪਰਮੇਸ਼ਰ ਮੇਰਾ ਕਹਿ ਰਿਹਾ ਮੈਨੂੰ ਕਿ ਆਪਰੇਸ਼ਨ ਨਹੀਂ ਹੋਣਾ।
ਮੇਰੇ ਸਪਿਰਚੁਅਲ ਫਾਦਰ ਨੇ ਕਰਵਾਇਆ ਕੇਸ, ਖੁਦ ਮੈਂ ਨਹੀਂ ਕਰਨਾ, ਮੈਂ ਕੀਤਾ ਹੋਵੇਗਾ ਨਹੀਂ, ਇਹ ਸਪਿਰਚੁਅਲ ਫਾਦਰ ਨੇ ਕਰਾਇਆ ਸੀ।
ਸ਼ੈਤਾਨ ਲਾਸਟ ਤੱਕ ਜ਼ੋਰ ਲਾਉਂਦਾ ਰਿਹਾ ਔਰ ਡਾਕਟਰ ਜਿਹੜੇ ਉਹਨਾਂ ਨੇ ਲਾਸਟ ਟੀਕਾ ਲਾ ਕੇ ਕਿਹਾ ਕਿ ਆਪਣੇ ਗੁਰੂ ਨੂੰ ਬੋਲੋ ਕਿ ਮੈਂ ਲਾਸਟ ਲਾਤਾ, ਹੁਣ ਜੇ ਹੁਣ ਨਾ ਨਾ ਹੋਇਆ ਤੇ ਫਿਰ ਆਪਰੇਸ਼ਨ ਹੀ ਕਰਨਾ ਪੈਣਾ। ਮੈਂ ਕਿਹਾ ਡਾਕਟਰ ਨੂੰ ਦੱਸ ਦਿਓ ਮੈਂ ਵੀ ਲਾਸਟ ਪ੍ਰਾਰਥਨਾ ਕਰ ਦਿੱਤੀ ਹੈ। ਔਰ ਇਦਾਂ ਕਰਦਿਆਂ ਨਾਲ ਹੀ ਹਲੇ ਇਹਨਾਂ ਨੇ ਫੋਨ ਪੇਟ ਤੇ ਰੱਖਿਆ ਔਰ ਚੱਲ ਬੇਬੀ ਉਸੇ ਟਾਈਮ ਟਰੇ 'ਚ। ਤੁਹਾਨੂੰ ਪਤਾ ਹੈ ਕਿ ਜਦੋਂ ਬੇਬੀ ਨੂੰ ਬੋਲਦਾ ਨਾ ਮੈਂ ਮਹਾਂ ਸਾਮਰੱਥ ਨਾਲ, ਚੱਲ ਤੇਰਾ ਟਾਈਮ ਹੋ ਗਿਆ ਹੁਣ ਬਸ ਕਰ ਔਰ ਦੁਸ਼ਟ ਆਤਮਾ ਛੱਡ ਦੇ। ਉਹ ਜਿੱਦਾਂ ਰਸੌਲੀ ਛੱਡੀ ਉਹਨੇ, ਇਦਾਂ ਹੀ ਬੱਚਾ। ਔਰ ਇਹ ਬੇਬੀ ਨੇ ਸੁੰਦਰ ਬੇਟੀ, ਓ ਜੀਸਸ, ਦੇਖੋ ਚਾਰ ਸਾਲਾਂ ਦੇ ਬਾਅਦ ਪਰਮੇਸ਼ਵਰ ਨੇ ਦਇਆ ਕਰ ਦਿੱਤੀ।
ਕੀ ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ, ਕਿੱਦਾਂ ਦੇ ਹਾਲਾਤਾਂ ਚੋਂ ਲੰਘੇ ਆ, ਅੱਜ ਕਿੱਦਾਂ ਦਾ ਲੱਗ ਰਿਹਾ?
ਅੱਜ ਤਾਂ ਬਾਬਾ ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਜ਼ਿਆਦਾ ਖੁਸ਼ ਆ, ਇੰਨੇ ਜ਼ਿਆਦਾ ਖੁਸ਼ ਪਾਪਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਕਰ- ਅਜੇ ਸਾਡੇ ਸ਼ਬਦ ਬਹੁਤ ਛੋਟੇ ਨੇ, ਬਹੁਤ ਵੱਡੇ ਸ਼ਬਦਾਂ ਨਾਲ।
ਪਰਮੇਸ਼ਰ ਦੀ ਮਹਿਮਾ, ਇਹ ਪਰਮੇਸ਼ਰ ਨੇ ਦਇਆ ਕੀਤੀ ਹੈ। ਔਰ ਜਿਹੜੇ ਬੈਠੇ ਆ ਨਾ ਟਿਕਟਿਕੀ ਲਗਾ ਕੇ ਦੇਖ ਰਹੇ ਬੇਬੀ ਵਾਲੇ, ਉਹ ਆਨਲਾਈਨ ਜਾਂ ਤੁਸੀਂ ਇੱਥੇ ਬੈਠੇ ਆ, ਇਦਾਂ ਹੀ ਗਵਾਹੀ ਨਾਲ ਆ ਰਹੇ ਆ ਪੂਰੇ ਪਰਿਵਾਰ ਦੇ ਨਾਲ। ਤਾਰੀਫ ਕਰੋ ਜ਼ੋਰਦਾਰ ਤਾਲੀ ਵਜਾ ਕੇ।
ਤੇਰਾ ਮਹਾ ਅਭਿਸ਼ੇਕ ਖੁਦਾ
बड़े मौज से करता है।
ਤੇਰਾ ਮਹਾ ਅਭਿਸ਼ੇਕ ਖੁਦਾ
बड़े मौज से करता है।
ਬੜੇ ਮੌਜ ਸੇ ਕਰਦਾ ਹੈ।
बड़े मौज से करता है।
ਆਇਆ ਮਹਾ ਅਭਿਸ਼ੇਕ,
आया महा अभिषेक, आया महा अभिषेक, आया महा अभिषेक।
ਮਹਾ ਅਭਿਸ਼ੇਕ।
ਸੁਣਨ ਨੂੰ ਇਹੀ ਕਵਾਂਗੇ, ਜੋ ਕੁਝ ਹੈ ਤੇ ਇੱਥੇ ਹੀ, ਐਂਡ ਤਾਂ ਇੱਥੇ ਹੀ ਹੈ।
ਹਾਲੇਲੂਇਆ।
ਚੁੱਕੋ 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 ਆਪਣੇ ਹੱਥਾਂ ਨੂੰ ਸਭ ਜਣ। ਕਹਿੰਦੇ ਐਂਡ ਇੱਥੇ ਹੀ ਹੈ। ਜਿਨ੍ਹਾਂ ਨੂੰ ਚਾਰ ਸਾਲ ਬਾਅਦ ਪਰਮੇਸ਼ਵਰ ਨੇ ਬੇਬੀ ਦੇ ਨਾਲ ਬਲੈਸ ਕੀਤਾ, ਬਹੁਤ ਤਾਨੇ ਮਿਹਣੇ। ਉਹ ਲੋੜ ਨਹੀਂ ਇਹਨਾਂ ਦੀ। ਰੋ ਰਹੇ ਹੈ ਕਿ ਔਖਾ ਹੈ ਗੱਲ ਦੱਸਣੀ ਕਿ ਜਿਸ ਸਮੇਂ ਸਾਡੇ ਮਾਂ-ਬਾਪ ਨੇ ਵੀ ਸਾਨੂੰ ਛੱਡਤਾ ਸੀ, ਤੁਸੀਂ ਸਾਨੂੰ ਸੰਭਾਲਿਆ। ਇਹ ਪਰਮੇਸ਼ਵਰ ਦੀ ਦਇਆ, ਤੁਸੀਂ ਪਰਮੇਸ਼ਵਰ ਦੀ ਦੇਹ ਆ। ਔਰ ਤੁਹਾਨੂੰ ਪਤਾ ਨਹੀਂ, ਆਪਾਂ ਸਵਾ ਮਹੀਨਾ ਪੂਰਾ ਕਰਾ ਕੇ, ਜਿਵੇਂ ਬੀਬੀਆਂ ਕਹਿੰਦੀਆਂ ਨਾ, ਇਹਨਾਂ ਨੂੰ ਸਾਰਾ ਕੁਝ ਜਿੱਦਾਂ ਇੱਕ ਮਾਂ-ਬਾਪ ਕਰਦਾ, ਆਪਾਂ ਆਪਣੇ ਘਰ ਰੱਖਿਆ ਔਰ ਇਹਨਾਂ ਦੀ ਡਿਲੀਵਰੀ ਹੋਈ, ਸਾਰਾ ਕੁਝ। ਉਸ ਤੋਂ ਬਾਅਦ ਇਹ ਤੁਸੀਂ ਸੰਭਾਲਿਆ ਸਾਰਿਆਂ ਨੇ। ਕਿੰਨੇ ਸੰਭਾਲਿਆ? ਤੁਸੀਂ ਸੰਭਾਲਿਆ, ਕਿਉਂਕਿ ਤੁਸੀਂ ਜ- ਮੇਰੇ ਨਾਲ ਆਪਾਂ ਸਾਰੇ ਜਨ ਮਿਲ ਕੇ ਪਰਮੇਸ਼ਵਰ ਦੀ ਦੇਹ ਨੂੰ ਬਚਾ ਰਹੇ ਹਾਂ। ਔਰ ਜਿਹੜੇ ਨਿਰਾਸ਼ ਬੈਠੇ ਆ, ਗਵਾਹੀਆਂ ਦੇ ਲਈ ਪਰੇਸ਼ਾਨੀ 'ਚ ਸੀਗੇ, ਜਿਨ੍ਹਾਂ ਨੂੰ ਲੱਗਦਾ ਸੀ ਕਿ ਬਾਕੀ ਸਾਰਾ ਕੁਝ ਘੁੰਮ ਲਿਆ ਤੇ ਕਹਿੰਦੇ ਸੀ ਮਸੀਹ ਦੇ ਵਿੱਚ ਹੋ ਜਾਏਗਾ, ਅਸੀਂ ਮਸੀਹ 'ਚ ਆਏ ਹਾਂ ਤਾਂ ਵੀ ਨਹੀਂ ਹੋਇਆ। ਇਹ ਹਰ ਜਗ੍ਹਾ ਜਾ ਕੇ ਆਏ ਆ, ਆਪਣੇ ਕੋਲ ਟਾਈਮ ਹੈ ਨਹੀਂ, ਹੁਣ ਮੇਰਾ ਟਾਈਮ ਹੋ ਰਿਹਾ, ਮੈਂ ਤੁਹਾਨੂੰ ਅਨਾਇੰਟ ਕਰਨਾ ਨਹੀਂ ਤੇ ਇਹ ਪੰਜਾਬ ਦੀਆਂ ਨਾਮੀ ਸਭ ਜਾ ਆਏ ਹੈ, ਪਰ ਕਿਤੋਂ ਨਹੀਂ ਹੱਲ ਹੋਇਆ, ਸਿਰਫ ਮਹਾਂ ਸਾਮਰਥ ਦੇ ਅੰਦਰ। ਔਰ ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਹੋ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਸਭ ਜਨ, ਸਭ ਜਨ।
ਤੁਹਾਡੇ ਸ਼ਬਦ ਕੀ ਆ? ਉਹਨਾਂ ਨੇ ਚਮਤਕਾਰ ਦੇਣੇ ਆ ਤੁਹਾਨੂੰ। ਇਸ ਸਥਾਨ ਤੇ ਆ ਕੇ ਕੀ ਬੋਲ ਰਹੇ ਆ ਤੁਸੀਂ? ਰਾਹ ਚ ਆਉਂਦੇ ਜਾਂਦੇ ਕੀ ਬੋਲਦੇ ਆ? ਥੋੜੀ ਦੇਰ ਮਿਲਿਆ ਨਾ ਗਿਆ ਜਾਂ ਫੋਨ ਨਾ ਚੱਕਿਆ ਗਿਆ, ਕੀ ਬੋਲਦੇ ਆ ਤੁਸੀਂ? ਆਪੇ ਤੋਂ ਬਾਹਰ ਆਉਨੇ ਆ ਕਿ ਅੰਡੇ ਕਿਤੇ ਕੁੜਕੁੜ ਕਿਤੇ ਹੈ? ਨੋ, ਅਗਰ ਇੱਕ ਹੀ ਮਸਾ ਜਾਂ ਸ਼ਬਦਾਂ 'ਚ ਬਣੇ ਹੋਏ ਆ ਕਿ ਮੈਨੂੰ ਕਹਿਤਾ ਉਹ ਹੋਏਗਾ, ਔਰ ਸੱਚਮੁੱਚ ਹੋ ਰਿਹਾ ਔਰ ਹੋਣਾ ਤੁਹਾਡੀ ਜ਼ਿੰਦਗੀ ਦੇ ਅੰਦਰ। ਤਕੜੇ ਹੋ ਜਾਓ ਕਿਉਂਕਿ ਮਹਾਅਭਿਸ਼ੇਕ ਤੁਹਾਡੇ ਲਈ ਆਇਆ। ਅੱਜ ਜਿਨ੍ਹਾਂ ਨੂੰ ਲੱਗਦਾ ਨਾ ਕਿਰਾਇਆ ਮੰਗ ਕੇ ਆਉਣਾ ਪੈਂਦਾ, ਗੱਡੀਆਂ ਕਰਾ ਕਰਾ ਲਿਆਉਣਾ ਲੋਕਾਂ ਨੂੰ ਤੁਸੀਂ, ਗੱਡੀਆਂ ਕਰਾ ਕਰਾ, ਜਿਨ੍ਹਾਂ ਨੂੰ ਲੱਗਦਾ ਨਾ ਕਿ ਆਹ ਨਹੀਂ ਹੋਇਆ, ਓਏ ਹੋਏ ਆ ਇਦਾਂ ਹੋਈ ਜਾਂਦਾ, ਤੁਹਾਡੇ ਮਨ ਚ ਆ ਨਾ ਜੋ ਉਹ ਪਰਮੇਸ਼ਵਰ ਜਾਣਦਾ, ਤੁਹਾਡੇ ਮਨ ਦੀਆਂ ਇੱਛਾਵਾਂ ਸਾਰੀਆਂ ਪੂਰਾ ਕਰੂਗਾ ਉਹ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ, ਬੋਲੋ ਪਰਮੇਸ਼ਵਰ ਮੈਂ ਵੀ ਆਪਣੇ ਚਮਤਕਾਰ ਦੇ ਲਈ ਤਿਆਰ ਹਾਂ। ਪਰਮੇਸ਼ਵਰ ਬੋਲੋ ਬੋਲੋ ਬੋਲੋ, ਉਹ ਵੱਡਾ ਚਮਤਕਾਰ ਅੱਜ ਤੁਸੀਂ ਪਾਉਣ ਦੇ ਲਈ ਜਾ ਰਹੇ ਆ। ਚੁੱਕੋ ਆਪਣੇ ਹੱਥਾਂ ਨੂੰ, ਮੈਂ ਬਲੈਸ ਕਰਦਾ ਉਹਨਾਂ ਸਾਰੇ ਗਰਭ ਨੂੰ ਜਿਹੜੇ ਗਰਭ ਦੇ ਅੰਦਰ ਹਾਲੇ ਤੱਕ ਬੇਬੀ ਕਨਸੀਵ ਨਹੀਂ ਹੋਇਆ ਜਾਂ ਕਨਸੀਵ ਹੋਇਆ ਤੇ ਉਹ ਰਿਹਾ ਨਹੀਂ। ਮੈਂ ਉਸ ਗਰਭ ਨੂੰ ਛੂੰਦਾ ਮਹਾਸਾਮਰਥ ਦੇ ਨਾਲ ਔਰ ਅੱਜ ਜੈਤੂਨ ਪਹਾੜ ਦੇ ਉਸ ਅਭਿਸ਼ੇਕਤ ਆਇਲ ਦੇ ਨਾਲ ਅੱਜ ਜਦੋਂ ਛੂਇਆ ਜਾਏ ਉਹ ਗਰਭ ਤਿਆਰ ਹੋ ਜਾਏ ਬੇਬੀ ਨੂੰ ਜਨਮ ਦੇਣ ਦੇ ਲਈ। ਬੰਦ ਟਿਊਬਾਂ ਖੋਲਦਾ ਮਹਾਸਾਮਰਥ ਨਾਲ, ਬੰਦ ਕਾਰੋਬਾਰ ਖੋਲਦਾ ਮਹਾਸਾਮਰਥ ਨਾਲ, ਬੰਦ ਗਲਾ ਖੋਲਦਾ ਮਹਾਸਾਮਰਥ ਨਾਲ, ਟੁੱਟੀਆਂ ਹੱਡੀਆਂ ਨੂੰ ਜੋੜਦਾ ਮਹਾਸਾਮਰਥ ਨਾਲ, ਮਣਕੇ ਡਿਸਲੋਕੇਟ ਹੋਏ ਉਹਨਾਂ ਨੂੰ ਬੋਲਦਾ ਰਾਈਟ ਸਥਾਨ ਤੇ ਆ ਜਾਓ ਔਰ ਰੁਕੇ ਅੰਗ ਅੱਜ ਚੱਲੋ। ਓ ਮੰਦ ਬੁੱਧੀ ਬੁੱਧੀਮਾਨ ਬਣ ਜਾਣ। ਦਿਲ ਦੀਆਂ ਨਾੜਾਂ ਬੰਦ ਨਾੜਾਂ ਖੋਲਦਾ, ਸਟੰਟ ਪੈਣਾ ਜਿਨ੍ਹਾਂ ਨੂੰ ਕੈਨਸਲ ਕਰਦਾ, ਲੀਵਰ ਨਾਰਮਲ, ਕਿਡਨੀਆਂ ਨਾਰਮਲ, ਅੱਖਾਂ ਦੇ ਰੋਗ ਜਾਂਦੇ ਰਹਿਣ, ਕੰਨਾਂ ਨੂੰ ਖੋਲਦਾ ਮਹਾਸਾਮਰਥ ਨਾਲ ਯਿਸੂ ਦੇ ਨਾਮ 'ਚ ਸਰਵਾਈਕਲ ਨੂੰ ਰਿਮੂਵ ਕਰਦਾ। ਓ ਗੁਪਤ ਰੋਗ ਨਿਕਲੇ ਯਿਸੂ ਦੇ ਨਾਮ 'ਚ। ਪਰਮੇਸ਼ਵਰ ਜਿਨ੍ਹਾਂ ਦੇ ਹੱਥ ਉੱਚੇ ਹੈ, ਚੁੱਕੋ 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 ਆਪਣੇ ਹੱਥਾਂ ਨੂੰ, ਖੜੇ ਹੋ ਜਾਓ ਆਪਣੇ ਸਥਾਨ ਦੇ ਉੱਤੇ। ਅਗਰ ਭੇਟਾਂ ਚੜਾ ਲੀਆਂ, ਖੜੇ ਹੋ ਜਾਓ, ਖੜੇ ਹੋ ਜਾਓ, ਅੱਖਾਂ ਬੰਦ ਕਰਕੇ।
ਅਭਿਸ਼ੇਕ ਮਹਾ ਅਭਿਸ਼ੇਕ ਮਹਾ ਅਭਿਸ਼ੇਕ ਮਹਾ ਅਭਿਸ਼ੇਕ ਆਇਆ ਮਹਾ ਅਭਿਸ਼ੇਕ।
ਚੁੱਕੋ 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 ਆਪਣੇ ਹੱਥਾਂ ਨੂੰ।
ਅਭਿਸ਼ੇਕ ਆਇਆ ਮਹਾ ਅਭਿਸ਼ੇਕ।
ਆਇਆ ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ ਮਹਾਅਭਿਸ਼ੇਕ,
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਸਭ ਜਣ।
ਮਹਾਅਭਿਸ਼ੇਕ ਆਇਆ ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ।
ਤੁਸੀਂ ਜਦੋਂ ਲਾਈਨ ਬੰਨੀ ਹੈ, ਇੱਕ ਫੁੱਟ ਪਿੱਛੇ ਇੱਕ ਲਾਈਨ ਤੋਂ। ਉਹ ਮੈਂ ਦੱਸੂਗਾ ਜਦੋਂ ਆਉਣਾ। ਪਹਿਲੀ ਵਾਰ ਜਿਹੜੇ ਆਏ ਆ, ਚੁੱਕੋ ਆਪਣੇ ਹੱਥਾਂ ਨੂੰ। ਸੇਵਾਦਾਰ ਜਿਨ੍ਹਾਂ ਦੀ ਉੱਥੇ ਡਿਊਟੀ ਹੈ, ਚੁੱਕੋ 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 ਸਭ ਜਣ ਆਪਣੇ ਹੱਥਾਂ ਨੂੰ।
ਹਾਲੇਲੂਇਆ। ਸੰਤ ਜੀ, ਇੱਕ ਬਹੁਤ ਹੀ ਜ਼ਿਆਦਾ ਅਦਭੁਤ ਗਵਾਹੀ ਹੈ।
ਹੂੰ
ਇਸ ਭਾਈ ਦਾ ਨਾਮ ਸਤਪਾਲ ਹੈ, ਜੋ ਕਿ ਤੰਗੜਾ ਹਰਿਆਣਾ ਦੇ ਰਹਿਣ ਵਾਲੇ ਨੇ।
ਅੱਛਾ। ਅੱਛਾ,
ਔਰ ਇਹ ਭਾਈ ਦੱਸ ਰਹੇ ਨੇ ਕਿ ਅੱਜ ਤੋਂ ਛੇ ਸਾਲ ਪਹਿਲਾਂ ਇਹ ਕਿਤੇ ਕੰਮ ਤੇ ਗਏ ਸੀ ਔਰ ਟੈਂਟ ਲਗਾ ਰਹੇ ਸੀਗੇ।
ਹਾਂ, ਹੂੰ
ਉੱਥੇ ਡਿੱਗਣ ਦੀ ਵਜ੍ਹਾ ਦੇ ਕਰਕੇ ਇਹਨਾਂ ਦੀ ਜਿਹੜੀ ਸੱਜੀ ਲੱਤ ਹੈ, ਸੱਜੀ ਲੱਤ ਤੇ ਸੱਟ ਲੱਗ ਗਈ ਸੀਗੀ ਔਰ ਲੱਤ ਪੂਰੀ ਤਰ੍ਹਾਂ ਖੜ ਗਈ ਸੀਗੀ ਔਰ ਛੇ ਸਾਲ ਤੋਂ ਇਸ ਸਕੰਜੇ ਦੇ ਸਹਾਰੇ ਤੇ ਚੱਲ ਰਹੇ ਸੀਗੇ।
ਅੱਛਾ, ਹਾਂ, ਛੇ ਸਾਲ ਤੋਂ। ਕੌਣ ਆਇਆ ਇਹਨਾਂ ਦੇ ਨਾਲ?
ਇਹਨਾਂ ਦੇ ਮੰਮੀ ਇਹਨਾਂ ਦੇ ਨਾਲ ਆ।
ਕੀ ਕੀ ਨਾਮ ਹੈ ਤੁਹਾਡਾ?
ਅਮਰੋ।
ਤੇ ਇਹ ਕੀ ਹੋਇਆ ਸੀ ਬੱਚੇ ਨੂੰ?
ਇਹ ਡਿੱਗਿਆ ਸੀ, ਦਿਹਾੜੀ ਕਰਨ ਗਿਆ ਸੀ, ਉੱਥੇ ਡਿੱਗਿਆ ਸੀ, ਡਿੱਗਿਆ ਸੀ।
ਡਿੱਗ ਗਿਆ। ਕਿੰਨੇ ਸਾਲ ਪਹਿਲਾਂ?
ਛੇ ਸਾਲ ਹੋ ਗਏ।
ਤੇ ਕੀ ਹੋਇਆ ਸੀ ਇਹਨੂੰ?
ਕੁਛ ਵੀ ਨਹੀਂ ਹੋਇਆ, ਚੰਗਾ ਭਲਾ ਕੰਮ ਕਰਨ ਜਾਂਦਾ ਸੀ, ਦਿਹਾੜੀ ਕਰਨ,
ਅੱਛਾ, ਦਿਹਾੜੀ ਕਰਨ ਜਾਂਦਾ ਸੀ, ਡਿੱਗ ਗਿਆ ਟੈਂਟ ਲਾਉਣ।
ਹਾਂ, ਟੈਂਟ ਲਾਉਣ।
ਤੇ ਉਸ ਤੋਂ ਬਾਅਦ ਦੇ ਵਿੱਚ ਅਸ਼ਕੰਜਾ ਕਿਉਂ ਲੱਗਾ ਇਹਨੂੰ?
ਇਹ ਫਿਰ ਤੁਰਿਆ ਨਹੀਂ ਜਾਂਦਾ ਸੀ। ਆ ਚੂਲਾ,
ਓਹੋ,
ਇੱਕ ਆ ਬਾਂਹ ਤੇ ਇੱਕ ਆ ਚੂਲਾ,
ਇੱਕ ਬਾਂਹ ਤੇ ਆ ਚੂਲਾ, ਇਹ ਤੋਂ ਬਿਨਾ ਉਹ ਸ਼ਿਕੰਜੇ ਤੋਂ ਤੁਰਿਆ ਨਹੀਂ ਸੀ ਜਾਂਦਾ।
ਨਹੀਂ ਤੁਰਿਆ ਜਾਂਦਾ ਨਾ।
ਅੱਜ ਪਹਿਲੀ ਵਾਰ ਆਏ ਆ?
ਅੱਜ ਤੀਜੀ ਵਾਰ ਹੈ।
ਤੀਸਰੀ ਵਾਰ।
ਹਾਂਜੀ ਸੰਤ ਜੀ, ਔਰ ਇਹ ਐਮਰਜੈਂਸੀ ਸੈਕਸ਼ਨ ਦੇ ਵਿੱਚ ਭਾਈ ਖੜੇ ਹੋਏ ਸੀ ਜਦੋਂ ਤੁਸੀਂ ਪਵਿੱਤਰ ਪੁਲਪਟ ਤੇ ਆਏ ਹੋ ਔਰ ਤੁਸੀਂ ਕਹਿ ਰਹੇ ਸੀ ਪਵਿੱਤਰ ਪੁਲਪਟ ਤੋਂ ਕਿ ਸਵਾਗਤ ਕਰੋ ਅੱਜ ਜ਼ੋਰਦਾਰ ਤਾੜੀਆਂ ਦੇ ਨਾਲ, ਔਰ ਇਹ ਭਾਈ ਤੋਂ ਤਾੜੀ ਤੱਕ ਨਹੀਂ ਸੀ ਵੱਜ ਰਹੀ ਔਰ ਫਿਰ ਵੀ ਕੋਸ਼ਿਸ਼ ਕਰ ਰਹੇ ਸੀ ਪਿੱਛੇ ਖੜੇ ਹੋ ਕੇ, ਬਿਨਾਂ ਸਕੰਜੇ ਦੇ ਸਹਾਰੇ ਤੋਂ ਖੜੇ ਹੋਏ ਸੀ।
ਹਾਂ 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 ਹੂੰ ਹਾਂ,
ਔਰ ਜਦੋਂ ਇਹਨਾਂ ਨੂੰ ਸੇਵਾਦਾਰਾਂ ਨੇ ਕਿਹਾ ਕਿ ਤੁਸੀਂ ਚੱਲਣ ਦੀ ਕੋਸ਼ਿਸ਼ ਕਰੋ ਕਿ ਸਾਡਾ ਵਿਸ਼ਵਾਸ ਹੈ ਤੁਸੀਂ ਚੱਲ ਕੇ ਜਾਓਗੇ ਔਰ ਬਿਨਾਂ ਸਕੰਜੇ ਤੋਂ ਜਾਓਗੇ, ਔਰ ਉਸੇ ਤਰ੍ਹਾਂ ਹੋਇਆ।
ਯੈਸ, ਹਾਂ।
ਇਹ ਭਾਈ ਐਮਰਜੈਂਸੀ ਸੈਕਸ਼ਨ ਤੋਂ ਲੈ ਕੇ ਇੱਥੋਂ ਤੱਕ ਬਿਨਾਂ ਸਕੰਜੇ ਦੇ ਸਹਾਰੇ ਤੋਂ ਚੱਲ ਕੇ ਆਏ ਨੇ।
ਉਹ ਉਹ ਦੇਖੋ, ਉਹ ਰੋਕ ਨਹੀਂ ਰਿਹਾ। ਓ ਹਾਲੇਲੂਇਆ! ਤਾਰੀਫ ਕਰੋ ਆਪਣੇ ਹੱਥਾਂ ਨੂੰ ਉਠਾ ਕੇ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ। ਉਹ ਖੁਸ਼ੀ 'ਚ ਕਿੱਦਾਂ ਦੌੜ ਰਿਹਾ। ਓ ਜੀਸਸ! ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਬਿਨਾਂ ਸ਼ਿਕੰਜੇ ਤੋਂ।
ਔਰ ਸੰਤ ਜੀ, ਇਸ ਭਾਈ ਨੇ ਕਦੇ ਵੀ ਅੱਜ ਤੱਕ ਤਾੜੀ ਤੱਕ ਨਹੀਂ ਸੀ ਲਗਾਈ।
ਔਰ ਏਦਾਂ ਜਿੱਦਾਂ ਇਹ ਤੁਰਿਆ, ਕਦੀ ਤੁਰਿਆ ਨਹੀਂ ਬਿਨਾਂ ਸ਼ਿਕੰਜੇ ਤੋਂ।
ਨਾ, ਨਹੀਂ ਨਹੀਂ ਤੁਰਿਆ।
ਜੀਸਸ! ਉਹ ਦੇਖੋ, ਉਹ ਇੰਨਾ ਤੇਜ਼ ਦੌੜਿਆ, ਥੱਲੇ ਮੈਟ ਨਾਲ ਲੜ ਕੇ ਡਿੱਗ ਗਿਆ ਉਹ।
ਤੇਰਾ ਮਹਾਅਭਿਸ਼ੇਕ ਖੁਦਾ
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ।
ਜ਼ਿੰਦਾ ਹੈ, ਜ਼ਿੰਦਾ ਹੈ ਯੀਸ਼ੂ,
ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ। ਬੋਲੋ, ਪਰਮੇਸ਼ਵਰ, ਅੱਜ ਮੈਨੂੰ ਮੇਰਾ ਚਮਤਕਾਰ ਦਿਓ ਪਰਮੇਸ਼ਵਰ।